ਇਹ ਹੈ ਜੀ ਰੱਬ ਸਾਡਾ। ਕਰੋ ਦਰਸ਼ਨ, ਖੁੱਲੇ ਦਰਸ਼ਨ ਦੀਦਾਰੇ ਕਰੋ। ਬੋਲੋ, ਕੀ ਹੈ? ਹੈਗਾ ਭਗਵਾਨ ਕਿ ਨਹੀਂ? ਮੰਨਦੇ ਹੋ ਕਿ ਨਹੀਂ? ਕਰੋ ਦਰਸ਼ਨ ਦੀਦਾਰੇ, ਵੀ ਟੇਕੋ ਮੱਥਾ, 100-100 ਰੁਪਏ। ਚਲੋ ਓਏ, ਰੱਬ ਦੇ ਦਰਸ਼ਨ ਹੋਏ ਆ, ਪਾਗਲ ਕਰਦੇ ਕੀ? ਐ ਲੁੱਟਦੇ ਆ ਬਾਬੇ। ਓਏ, ਤੁਸੀਂ ਕਹੋ ਇਹ ਬਾਬਾ, ਇਹ ਭਗਵਾਨ ਤਾਂ ਅਸੀਂ ਵੀ ਦੇਖਿਆ ਹੈ। ਇਹ ਭਗਵਾਨ ਕਿਵੇਂ ਹੈ? ਪ੍ਰੂਫ ਕਰੋ। ਬਸ ਅਸੀਂ ਤਾਂ ਪ੍ਰੂਫ ਕਰਦੇ ਹਾਂ, ਸਾਇੰਸਦਾਨ ਪ੍ਰੂਫ ਕਰਾਂਗੇ। ਆਜੋ। ਇਹ ਹੈ ਬੇਟੇ ਸਾਡੀ ਭੂਮੀ। ਇਹ ਕੀ ਹੈ? ਜਿਸ ਦੇ ਉੱਤੇ ਅਸੀਂ ਖੜੇ ਹਾਂ। ਇਹ ਕੀ ਹੈ? ਗਗਨ। ਇਹ ਕੀ ਹੈ? ਵਾਯੂ। ਆ ਕੀ ਹੈ? ਅਗਨੀ। ਆ ਕੀ ਹੈ? ਨੀਰ। ਪੰਚ ਤੱਤ ਕਰ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜੋ ਭਾਵੈ ਤਿਵੇਂ ਬਖਸ਼। This is a statement of God. ਵੀ ਪੰਜ ਤੱਤਾਂ ਦੇ ਕਰਕੇ ਅਸੀਂ ਬਣੇ ਹੋਏ ਹਾਂ। ਸਾਇੰਸ 'ਚ ਅਸੀਂ ਕਹਿ ਦਿੰਦੇ ਹਾਂ CHO ਤੋਂ ਬਣੇ ਹਾਂ, ਕਾਰਬਨ, ਹਾਈਡਰੋਜਨ, ਆਕਸੀਜਨ। ਠੀਕ ਹੈ? ਇੱਥੇ ਅਸੀਂ ਕਹਿ ਦਿੰਦੇ ਹਾਂ ਆਹ ਵਾਲੇ ਪੰਜ ਤੱਤ ਹੈ, ਭੂਮੀ, ਗਗਨ, ਵਾਯੂ, ਅਗਨੀ ਤੇ ਨੀਰ। ਇਹਨਾਂ ਪੰਜਾਂ ਨੂੰ ਬਚਾ ਲਓ, ਇਹਨਾਂ ਪੰਜਾਂ ਦੇ ਰੋਜ਼ ਦਰਸ਼ਨ ਕਰੋ ਵੀ ਜਿਹੜੀ ਮੈਂ ਭੂਮੀ ਤੇ ਖੜਾ, ਇਹਨੂੰ ਮੈਂ ਨੁਕਸਾਨ ਤਾਂ ਨਹੀਂ ਕਰ ਰਿਹਾ? ਜਿਹੜੀ ਮੈਂ ਹਵਾ, ਜਿਹਦੇ ਰਾਹੀਂ ਸਾਰਿਆਂ ਨੇ ਸਾਹ ਲੈਣਾ, ਉਹਨੂੰ ਮੈਂ ਖਰਾਬ ਤਾਂ ਨਹੀਂ ਕਰ ਰਿਹਾ? ਤਾਂ ਇਹਦਾ ਮਤਲਬ ਤੁਸੀਂ ਭਗਵਾਨ ਦੇ ਨੇੜੇ ਹੋ। ਠੀਕ? Okay, bye bye, see.